ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਗਏ ਹੋ Mosam Punjab T V ਦੇ ਨਾਲ। ਸਵੇਰ ਦੇ ਛੇ ਵੱਜ ਚੁੱਕੇ ਨੇ, ਪੰਜ ਵੱਜ ਕੇ ਸਤਾਈ ਮਿੰਟ ਹੋ ਚੁੱਕੇ ਨੇ ਤੇ ਤੁਹਾਡੇ ਨਾਲ ਇਸ ਸਮੇਂ ਜਿਹੜੀ ਲਾਈਵ ਅਪਡੇਟ ਸਾਂਝੀ ਕਰਨ ਲੱਗੇ ਹਾਂ ਕਿ ਪੂਰਬੀ ਹਵਾਵਾਂ ਚੱਲ ਰਹੀਆਂ ਨੇ ਤੇ ਅੱਜ ਵੀ ਜਿਹੜੇ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹੋਣਗੀਆਂ। ਸਵੇਰ ਦੇ ਸਮੇਂ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ, ਮੋਹਾਲੀ, ਰੂਪਨਗਰ, ਰੋਪੜ, ਨੰਗਲ ਤੇ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਆ ਹਜੇ ਵੀ ਬਰਕਰਾਰ ਆ, ਜਿਹੜੀ ਕਿ ਤੁਸੀਂ ਦੇਖਿਆ ਸੀ ਰਾਤ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਜਿਹੜੀ ਹਨੇਰੀ ਹਰਿਆਣੇ ਦੇ ਵਿੱਚ ਪਹੁੰਚੀ ਤੇ ਦੁਬਾਰਾ ਫੇਰ ਸਵੇਰ ਦੇ ਸਮੇਂ ਅੱਧੀ ਰਾਤ ਤੋਂ ਬਾਅਦ ਦੁਬਾਰਾ ਫੇਰ ਜਿਹੜੀ ਵਾਪਸੀ ਕਰੀ ਆ ਉਸੇ ਹਨੇਰੀ ਨੇ ਪੂਰਬੀ ਹਵਾਵਾਂ ਦੇ ਦਬਾਅ ਦੇ ਕਾਰਨ। ਤਾਂ ਇਸ ਸਮੇਂ ਵੀ ਪੂਰਬੀ ਹਵਾਵਾਂ ਜਿਹੜੀਆਂ ਤੇਜ਼, ਜਿਹੜੀਆਂ ਕਿ ਅਸੀਂ ਕਹਿ ਸਕਦੇ ਹਾਂ ਤੇਜ਼ ਹਵਾਵਾਂ ਹਨੇਰੀ ਰੂਪ ਜਿਹੜੀਆਂ ਚੱਲ ਰਹੀਆਂ ਨੇ। ਤੇ ਰਾਤ ਵਾਲੀ ਹਨੇਰੀ ਨੇ ਜਿਹੜੀ ਕਿ ਪਹਿਲਾਂ ਹਨੇਰੀ ਆਈ ਸੀ, ਉਸ ਨੇ ਬਹੁਤ ਥਾਵਾਂ ਦੇ ਉੱਤੇ ਜਿਹੜੀ ਆ ਨੁਕਸਾਨ ਆ ਉਹ ਕੀਤਾ ਕਿ ਜਲੰਧਰ ਦੇ ਵਿੱਚ ਇੱਕ ਟਾਵਰ ਗਿਰਿਆ ਗੱਡੀ ਦੇ ਉੱਤੇ ਤੇ ਇੱਕ ਲੁਧਿਆਣੇ ਦੇ ਵਿੱਚ ਕੰਧ ਗਿਰੀ ਹੈ, ਜਿਹਦੇ ਨਾਲ ਇੱਕ ਜਾਨੀ ਨੁਕਸਾਨ ਹੋਇਆ ਤੇ ਦੂਜਾ ਬੋਪਾਰਾਏ ਕਲਾਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅੱਗ ਸੀ ਜਿਹੜੀ ਤੂਫਾਨ ਦੇ ਨਾਲ ਲੱਗੀ। ਤੇ ਇਸ ਤਰ੍ਹਾਂ ਦੀਆਂ ਜਿਹੜਾ ਘਟਨਾਵਾਂ ਦੀਆਂ ਜੋ ਜਾਣਕਾਰੀਆਂ ਨੇ ਸਾਡੇ ਲਈ ਪ੍ਰਾਪਤ ਹੋਈਆਂ ਨੇ। ਦੋਸਤੋ, ਤਸਵੀਰ ਦੇ ਵਿੱਚ ਤੁਸੀਂ ਇਸ ਸਮੇਂ ਵੀ ਦੇਖ ਸਕਦੇ ਹੋ ਕਿ ਅਸਮਾਨ ਦੇ ਵਿੱਚ ਜਿਹੜੇ ਬੱਦਲ ਨੇ ਉਹ ਬਣੇ ਹੋਏ ਨੇ, ਗਾੜ੍ਹੇ ਬੱਦਲ ਆ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਤੱਕ ਇਹ ਮੀਂਹ ਦੀਆਂ ਕਾਰਵਾਈਆਂ ਇਸੇ ਤਰ੍ਹਾਂ ਬਰਕਰਾਰ ਰਹਿਣਗੀਆਂ, ਯਾਨੀ ਕਿ ਦਸ ਗਿਆਰਾਂ ਵਜੇ ਤੱਕ ਮਾਹੌਲ ਜਿਹੜਾ ਮੌਸਮ ਦਾ ਇਸੇ ਤਰ੍ਹਾਂ ਦਾ ਰਹੂਗਾ। ਹੋਰ ਅਪਡੇਟ ਆਊਗੀ ਤਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਦੇਵਾਂਗੇ। ਕਿਤੇ ਕਿਣਮਣ ਕਣੀ ਹੋਊਗੀ, ਕਿਤੇ ਮੌਸਮ ਸਾਫ਼ ਰਹੂਗਾ, ਕਿਤੇ ਧੁੱਪ ਛਾਂ ਵਾਲਾ ਮੌਸਮ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਬਣਿਆ ਰਹੂਗਾ। ਤੇ ਫਿਲਹਾਲ ਮੌਸਮ ਦੇ ਵਿੱਚ ਕਰਵਟ ਜਿਹੜਾ ਕਿ ਅਸੀਂ ਕਹਿ ਸਕਦੇ ਹਾਂ ਹੁਮਸ ਭਰੀ ਗਰਮੀ ਤੋਂ ਹਜੇ ਫਿਲਹਾਲ ਦਸ ਗਿਆਰਾਂ ਵਜੇ ਤੱਕ ਰਾਹਤ ਰਹੂਗੀ। ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਮੋਹਾਲੀ ਮੋਹਾਲੀ ਵਾਲੀ ਸਾਈਡ ਜਿਹੜਾ ਕਿ ਬੱਦਲ ਹੈ ਉਹ ਅਸਮਾਨ ਦੇ ਵਿੱਚ ਚੜ੍ਹਿਆ ਹੋਇਆ ਤੇ ਇੱਧਰ ਨੂੰ ਵਧੀਆ ਝੱਟ ਜਿਹੜੀ ਮੀਂਹ ਦੀ ਉਹ ਲੱਗੂਗੀ। ਤੇ ਪਟਿਆਲੇ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਥੋੜ੍ਹੇ ਸਮੇਂ ਤੱਕ ਹੋ ਸਕਦੀਆਂ ਨੇ ਤੇ ਹਵਾਵਾਂ ਨੇ ਜਿਹੜੀਆਂ ਪੂਰਬੀ ਉਹ ਲਗਾਤਾਰ ਤੇਜ਼ ਚੱਲ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਮੀਂਹ ਦੀਆਂ। ਤੇ ਲਾਈਵ ਤਸਵੀਰ ਤੁਹਾਡੇ ਨਾਲ Mosam Punjab T V ਦੇ ਉੱਤੇ ਸਾਂਝੇ ਕਰ ਰਿਹਾ। ਦੋਸਤੋ, ਤੁਸੀਂ ਵੀ ਸਾਨੂੰ ਸ਼ੇਅਰ ਕਰ ਸਕਦੇ ਹੋ, ਜਿਵੇਂ ਤੁਹਾਡੇ ਇਲਾਕੇ ਦੇ ਵਿੱਚੋਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਸਾਨੂੰ ਜਿਹੜੀਆਂ ਵੀਡੀਓਜ਼ ਭੇਜ ਦਿੱਤੀਆਂ ਨੇ ਤੇ ਉਹ ਵੀਡੀਓਜ਼ ਅਸੀਂ ਅਪਲੋਡ ਵੀ ਕਰਾਂਗੇ ਤੇ ਤੁਸੀਂ ਵੀ ਸਾਨੂੰ ਵੀਡੀਓ ਭੇਜ ਸਕਦੇ ਹੋ ਮੈਸੇਂਜਰ ਦੇ ਉੱਤੇ, ਸਾਡੇ WhatsApp number ਦੇ ਉੱਤੇ ਜੋ ਤਸਵੀਰਾਂ ਨੇ, ਜਿਵੇਂ ਕਿ ਹਨੇਰੀ ਦੇ ਨਾਲ ਕਈ ਜਗ੍ਹਾ ਦੇ ਉੱਤੇ ਦਰਖਤ ਟੁੱਟੇ ਨੇ ਤੇ ਕਈ ਜਗ੍ਹਾ ਦੇ ਉੱਤੇ ਜਿਹੜਾ ਮੀਂਹ ਆ ਉਹ ਵਧੀਆ ਚੰਗੇ ਸਰਾਟੇਦਾਰ ਪਿਆ। ਦੇਖ ਸਕਦੇ ਹੋ ਦੱਖਣੀ ਇਲਾਕੇ ਦੇ ਵਿੱਚ ਇਹ ਮੌਸਮ ਜਿਹੜਾ ਹਜੇ ਫਿਲਹਾਲ ਸਾਫ਼ ਦਿਖਾਈ ਦੇ ਰਿਹਾ ਤੇ ਇੱਧਰੋਂ ਪੂਰਬੀ ਇਲਾਕਿਆਂ ਦੇ ਵਿੱਚ ਜਿਹੜਾ ਮੌਸਮ ਆ ਉਹ ਬਦਲਿਆ ਹੋਇਆ। ਪੂਰਬੀ ਇਲਾਕੇ ਦੇ ਵਿੱਚ ਇਹ ਜਿਹੜੀ ਬੱਦਲਵਾਈ ਆ ਪੂਰੀ ਸਟਰੋਂਗ ਬਣੀ ਹੋਈ ਹੈ ਤੇ ਮੀਂਹ ਦੀਆਂ ਕਾਰਵਾਈਆਂ ਕਿਤੇ ਕਿਤੇ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਤੇ ਇਸ ਤਰ੍ਹਾਂ ਇਹ ਦਸ ਗਿਆਰਾਂ ਵਜੇ ਤੱਕ ਜਿਹੜਾ ਮਾਹੌਲ ਮੀਂਹ ਵਾਲਾ ਬਣਿਆ ਰਹੂਗਾ।
ਹੋਰ ਦੋਸਤੋ, ਜਾਣਕਾਰੀ ਹਜੇ ਫਿਲਹਾਲ ਇਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਕਰਵਟ ਲੈਂਦਾ ਹੋਇਆ ਜਿਹੜਾ ਨਜ਼ਰ ਆਊਗਾ, ਯਾਨੀ ਕਿ ਧੁੱਪ ਨਿਕਲੂਗੀ ਦਸ ਗਿਆਰਾਂ ਵਜੇ ਤੋਂ ਬਾਅਦ। ਦਸ ਗਿਆਰਾਂ ਵਜੇ ਤੱਕ ਆਪਾਂ ਨੂੰ ਇਹ ਮੀਂਹ ਦੀਆਂ ਕਾਰਵਾਈਆਂ, ਚਾਹੇ ਉਹ ਘੱਟ ਹੋਣ ਚਾਹੇ ਉਹ ਵੱਧ ਹੋਣ, ਇਸ ਤਰ੍ਹਾਂ ਦਾ ਮਾਹੌਲ ਬਣਿਆ ਰਹੂਗਾ। ਜਿਹੜੀ ਹਨੇਰੀ ਆ ਉਹ ਸਵੇਰ ਦੇ ਤਿੰਨ ਚਾਰ ਵਜੇ ਤੋਂ ਬਾਅਦ ਦੁਬਾਰਾ ਫੇਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਵਾਪਸੀ ਕਰ ਚੁੱਕੀ ਹੈ। ਹੁਣ ਇਸ ਸਮੇਂ ਜਿਹੜੀ ਪੂਰਬੀ ਹਨੇਰੀ ਹੈ, ਪੂਰਬੀ ਹਵਾ ਜਿਹੜੀ ਉਹ ਚੱਲ ਰਹੀ ਹੈ, ਪੂਰਬ ਵਾਲੀ ਹਨੇਰੀ ਜਿਹੜੀ ਉਹ ਆਈ ਹੋਈ ਹੈ ਅਤੇ ਸਵੇਰ ਦੀ ਜਿਹੜੀ ਪਹਿਲਾਂ ਜਿਹੜੀ ਸੋਰੀ ਰਾਤ ਆਈ ਹਨੇਰੀ ਸੀ, ਉਹ ਪੱਛਮੀ ਹਨੇਰੀ ਆਈ ਸੀ, ਜਿਹਦੇ ਨਾਲ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਦਰੱਖਤ ਵੀ ਟੁੱਟੇ ਨੇ, ਬਿਜਲੀ ਦੇ ਖੰਭੇ ਵੀ ਟੁੱਟੇ ਨੇ ਅਤੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਲਾਈਟ ਹੈ ਉਹ ਹਜੇ ਵੀ ਗੁੱਲ ਹੋਈ ਵੀ ਹੈ ਅਤੇ ਪਟਿਆਲਾ ਜ਼ਿਲ੍ਹੇ ਦੇ ਵੀ ਕਈ ਪਿੰਡਾਂ ਦੇ ਵਿੱਚ ਲਾਈਟ ਹੈ ਜਿਹੜੀ ਫਿਲਹਾਲ ਗੁੱਲ ਹੋਈ ਵੀ ਹੈ ਅਤੇ ਜਿਹੜੀ ਹਨੇਰੀ ਹੈ ਉਹ ਕਾਫੀ ਇਲਾਕਿਆਂ ਦੇ ਵਿੱਚ ਤੇਜ਼ ਆਈ ਹੈ ਅਤੇ ਕਈਆਂ ਦੇ ਵਿੱਚ ਥੋੜ੍ਹੀ ਜਿਹੀ ਦਰਮਿਆਨੇ ਪੱਧਰ ਦੀ ਸੀ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਦੀਆਂ ਜਿਹੜੀਆਂ ਕਿਆਸ ਰਾਈਆਂ ਅਸੀਂ ਕੱਲ੍ਹ ਲਾ ਕੇ ਤੁਹਾਨੂੰ ਦੱਸਿਆ ਸੀ ਕਿ ਹਨੇਰੀ ਅਤੇ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੋਣਗੀਆਂ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਬਣੀ ਹੋਈ ਹੈ। ਮੀਂਹ ਦੀਆਂ ਕਾਰਵਾਈਆਂ ਦਸ ਗਿਆਰਾਂ ਵਜੇ ਤੱਕ, ਯਾਨੀ ਕਿ ਪਹਿਲੇ ਘੰਟਿਆਂ ਤੱਕ ਇਹ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਅਤੇ ਜ਼ਰੂਰ ਵੀਡੀਓ ਭੇਜ ਸਕਦੇ ਤੁਸੀਂ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਦੋਸਤੋ, ਜਾਂ ਜਿੱਥੇ ਜਿੱਥੇ ਵੀ ਬੱਦਲਵਾਈ ਪਹੁੰਚੀ ਹੋਈ ਹੈ, ਤੁਸੀਂ ਸਾਨੂੰ ਵੀਡੀਓ ਭੇਜੋ ਅਤੇ ਅਸੀਂ ਤੁਹਾਡੀ ਵੀਡੀਓ ਨੂੰ ਫੇਸਬੁੱਕ I D the Messenger ਦੇ ਰਾਹੀਂ ਭੇਜ ਸਕਦੇ ਹੋ। ਤੁਹਾਡੀ ਵੀਡੀਓ ਨੂੰ ਅਸੀਂ ਫੇਸਬੁੱਕ ਦੀ ਸਟੋਰੀ ਅਤੇ YouTube channel Mosam Punjab T V ਦੇ ਉੱਤੇ ਸ਼ੇਅਰ ਕਰਾਂਗੇ, ਕਿਉਂਕਿ ਜਿਹੜੀ ਰਾਤ ਹਨੇਰੀ ਆਈ ਆ ਉਸ ਦੀਆਂ ਵੀਡੀਓ ਸਾਡੇ ਲਵੇ ਆਈਆਂ ਸੀ ਤਾਂ ਅਸੀਂ ਉਹ ਸ਼ੇਅਰ ਕੀਤੇ ਨੇ। ਇੱਕ ਦੋ ਕੁ ਰਹਿੰਦੇ ਨੇ ਤਾਂ ਉਹ ਸ਼ੇਅਰ ਕਰ ਦੇਵਾਂਗੇ। ਕਈ ਇਲਾਕਿਆਂ ਦੇ ਵਿੱਚ ਅੱਗ ਲੱਗੀ ਆ, ਕਈਆਂ ਦੇ ਵਿੱਚ ਜਾਨੀ ਅਤੇ ਮਾਲੀ ਨੁਕਸਾਨ ਵੀ ਜਿਹੜਾ ਹੋਇਆ। ਇੱਕ ਦੋ ਜਗ੍ਹਾ ਦੇ ਉੱਤੇ ਟਾਵਰ ਡਿੱਗੇ ਨੇ ਗੱਡੀਆਂ ਦੇ ਉੱਤੇ ਅਤੇ ਇੱਕ ਦੋ ਜਗ੍ਹਾ ਦੇ ਉੱਤੇ ਜਿਹੜਾ ਦਰੱਖਤ ਪੋਲ ਟੁੱਟੇ ਨੇ ਬਿਜਲੀ ਵਾਲੇ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ। ਅਤੇ ਲੁਧਿਆਣੇ ਦੇ ਵਿੱਚ ਜਿਹੜੀ ਕੰਧ ਗਿਰੀ ਆ ਰਾਤ ਵਾਲੀ ਹਨੇਰੀ ਦੇ ਨਾਲ, ਉਸ ਦੇ ਨਾਲ ਇੱਕ ਜਾਨੀ ਨੁਕਸਾਨ ਜਿਹੜਾ ਹੋਇਆ, ਉਸ ਦੀ ਅਪਡੇਟ ਜਿਹੜੀ ਸਾਡੇ ਲਵੇ ਆਈ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਦੋਸਤੋ, ਜਿਹੜੀ ਰਾਤ ਵਾਲੀ ਹਨੇਰੀ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਕੁਝ ਖੇਤਰਾਂ ਦੇ ਵਿੱਚ ਹਨੇਰੀ ਹੈ ਜਿਹੜੀ ਉਹ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹੋਊਗੀ, ਕੁਝ ਦੇ ਵਿੱਚ ਉਹ ਇੱਕ ਸੌ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਵਾਲੀ ਹਨੇਰੀ ਵੀ ਜਿਹੜੀ ਪਹੁੰਚੀ ਸੀ। ਇੰਨੀ ਸੁਪਰ ਫਾਸਟ ਹਨੇਰੀ ਜਿਹੜੀ ਪੰਜਾਬ ਦੇ ਵਿੱਚ ਆਈ ਸੀ ਅਤੇ ਧੂੜ ਮਿੱਟੀ ਹਨੇਰੀ ਉਸ ਦੇ ਦੇ ਵਿੱਚ ਬਣੀ ਹੋਈ ਸੀ। ਅਤੇ ਉਸ ਤੋਂ ਬਾਅਦ ਮੀਂਹ ਦੀ ਕਾਰਵਾਈ ਵੀ ਹੋਈ ਹੈ ਥੋੜ੍ਹੇ ਸਮੇਂ ਬਾਅਦ, ਜਿਹੜੀ ਕਿ ਅੱਠ ਨੌ ਵਜੇ ਦੇ ਬਾਅਦ ਕਈ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ। ਅਤੇ ਇਸ ਸਮੇਂ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਹਰਿਆਣੇ ਦੇ ਇਲਾਕੇ ਨੇ, ਇਹਨਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ, ਜਾਂ ਆਪਾਂ ਕਹਿ ਸਕਦੇ ਹਾਂ ਚੰਡੀਗੜ੍ਹ, ਮੋਹਾਲੀ, ਰੂਪਨਗਰ, ਰੋਪੜ, ਨੰਗਲ, ਸ੍ਰੀ ਫਤਿਹਗੜ੍ਹ ਸਾਹਿਬ ਜਾਂ ਪਟਿਆਲੇ ਦੇ ਬਹੁਤੇ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਬਣੀ ਹੋਈ ਹੈ। ਇਹ ਬੱਦਲਵਾਈ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਕਿ ਅਸੀਂ ਕਹਿ ਸਕਦੇ ਹਾਂ ਨੌ ਦਸ ਵਜੇ ਤੱਕ ਹੋਣਗੀਆਂ। ਉਸ ਤੋਂ ਬਾਅਦ ਮੌਸਮ ਜਿਹੜਾ ਧੁੱਪ ਛਾਂ ਵਾਲਾ ਫੇਰ ਬਣਦਾ ਹੋਇਆ ਨਜ਼ਰ ਆਊਗਾ। ਅਤੇ ਬਾਕੀ ਜੋ ਅਪਡੇਟ ਦੁਪਹਿਰ ਤੋਂ ਬਾਅਦ ਆਊਗੀ, ਉਹ ਫੇਰ ਦੁਬਾਰਾ ਆਪਾਂ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ ਕਿ ਕਿੰਨੇ ਕੁ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਅੱਜ ਪੱਚੀ ਤਰੀਕ ਨੂੰ ਬਣੇ ਹੋਏ ਨੇ। ਫਿਲਹਾਲ ਇਹੀ ਅਪਡੇਟ ਹੈ ਕਿ ਮੀਂਹ ਦੀਆਂ ਕਾਰਵਾਈਆਂ ਦੁਪਹਿਰ ਦੇ ਸਮੇਂ ਤੱਕ, ਸੌਰੀ ਦਸ ਗਿਆਰਾਂ ਵਜੇ ਤੱਕ ਰੂਪ ਦੇ ਵਿੱਚ, ਯਾਨੀ ਕਿ ਕਿਤੇ ਕਿਣਮਣ ਕਣੀ, ਕਿਤੇ ਵਧੀਆ ਸਰਾਟਾ, ਕਿਤੇ ਹਵਾ ਦੇ ਨਾਲ ਹੀ ਬੱਦਲ ਜਿਹੜਾ ਆ ਕੇ ਲੰਘੂਗਾ। ਅਤੇ ਬਾਕੀ ਤੁਸੀਂ ਸਾਨੂੰ ਵੀਡੀਓ ਭੇਜ ਸਕਦੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਦੋਸਤੋ, ਕਿਉਂਕਿ ਮੌਸਮ ਹੈ ਜਿਹੜਾ ਉਹ ਪੱਚੀ ਤਰੀਕ ਦਾ ਅੱਜ ਬਦਲਿਆ ਹੋਇਆ, ਮਿਜਾਜ ਬਦਲ ਚੁੱਕਿਆ। ਜਿਹੜੇ ਕਿ ਚੌਵੀ ਪਰਸੈਂਟ ਚਾਂਸ ਸਾਨੂੰ ਦਿਖਾਈ ਦੇ ਰਹੇ ਸੀ, ਤਾਂ ਉਸ ਦੇ ਮੁਤਾਬਕ ਫਿਲਹਾਲ ਹਜੇ ਚੌਵੀ ਕੁ ਪਰਸੈਂਟ ਹੀ ਬੱਦਲਵਾਈ ਜਿਹੜੀ ਵੱਖ-ਵੱਖ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਤਾਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਕਿਤੇ ਕਿਤੇ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤਾਂ ਕਈ ਇਲਾਕਿਆਂ ਦੇ ਵਿੱਚ ਜਿਹੜੀ ਰਾਤ ਪਹਿਲੇ ਘੰਟਿਆਂ ਦੇ ਵਿੱਚ ਹਨੇਰੀ ਆਈ ਸੀ, ਉਸ ਦੇ ਨਾਲ ਦਰਖਤ ਵੀ ਟੁੱਟੇ ਨੇ, ਬਿਜਲੀ ਵੀ ਜਿਹੜੀ ਗੁੱਲ ਹੋਈ ਹੈ ਅਤੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਜਾਨੀ ਅਤੇ ਮਾਲੀ ਨੁਕਸਾਨ ਵੀ ਜਿਹੜਾ ਹੋਇਆ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਆਈਆਂ ਨੇ ਅਤੇ ਤੁਸੀਂ ਵੀ ਸਾਨੂੰ ਵੀਡੀਓ ਸ਼ੇਅਰ ਕਰ ਸਕਦੇ ਹੋ ਕਿ ਕਿੱਥੇ ਕਿੱਥੇ ਬੱਦਲਵਾਈ, ਕਿੱਥੇ ਕਿੱਥੇ ਮੀਂਹ ਦੀਆਂ ਕਾਰਵਾਈਆਂ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ, ਤਾਂ ਸਾਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ। ਇਸ ਸਮੇਂ ਦੇਖ ਸਕਦੇ ਹੋ ਤੇਜ਼ ਹਵਾਵਾਂ, ਹਨੇਰੀ ਨੁਮਾ ਮਾਹੌਲ ਜਿਹੜਾ ਬਣਿਆ ਹੋਇਆ ਅਤੇ ਕਿੱਥੇ ਕਿੱਥੇ ਜਿਹੜੀ ਹਵਾ ਚੱਲ ਰਹੀ ਹੈ, ਕਮੈਂਟ ਕਰ ਦਿਓ। ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ, ਜ਼ਰੂਰ ਸਾਨੂੰ ਜਿਹੜੀ ਤੁਸੀਂ ਜਾਣਕਾਰੀ ਆਪਣੇ ਇਲਾਕੇ ਦੀ ਦੇ ਸਕਦੇ ਹੋ। ਹਰਿਆਣੇ ਦੇ ਵਿੱਚ, ਹਰਿਆਣੇ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਜਿਹੜੇ ਪੂਰਬੀ ਇਲਾਕੇ ਨੇ, ਇਹਨਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਆ। ਬਾਕੀ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਘੱਟ ਹੈ। ਤੁਸੀਂ ਦੇਖ ਸਕਦੇ ਹੋ ਅਸਮਾਨ ਜਿਹੜਾ ਬਿਲਕੁਲ ਸਾਫ਼ ਜਾਂ ਜਿਹੜਾ ਸਾਫ਼ ਜਿਹਾ ਦਿਖਾਈ ਦੇ ਰਿਹਾ। ਦੇਖ ਸਕਦੇ ਹੋ ਪੂਰਬੀ ਇਲਾਕਿਆਂ ਦੇ ਵਿੱਚ ਸਿਰਫ ਬੱਦਲਵਾਈ ਸੰਘਣੀ ਹੈ ਅਤੇ ਬਾਕੀ ਇਲਾਕੇ ਦੇ ਵਿੱਚ ਜਿਹੜਾ ਮੌਸਮ ਆ ਉਹ ਸਾਫ਼ ਦਿਖਾਈ ਦੇ ਰਿਹਾ। ਦੱਖਣੀ ਇਲਾਕਿਆਂ ਦੇ ਜਿਹੜੇ ਜਿਵੇਂ ਕਿ ਲੁਧਿਆਣੇ ਦੇ ਕੁਝ ਖੇਤਰ ਹੋ ਗਏ ਅਤੇ ਕੁਝ ਆਪਾਂ ਕਹਿ ਸਕਦੇ ਹਾਂ ਮਲੇਰਕੋਟਲੇ ਦੇ ਇਲਾਕੇ ਨੇ, ਜਿਨ੍ਹਾਂ ਦੇ ਵਿੱਚ ਟੁੱਟਵੇਂ ਰੂਪ ਵਿੱਚ ਬੱਦਲਵਾਈ ਬਣੀ ਹੋਈ ਹੈ ਅਤੇ ਬਾਕੀ ਇਲਾਕੇ ਜਿਵੇਂ ਲੁਧਿਆਣਾ, ਸੋਰੀ ਜਲੰਧਰ, ਕਪੂਰਥਲਾ, ਤਰਨਤਾਰਨ ਸਾਹਿਬ ਅਤੇ ਉਸ ਤੋਂ ਬਾਅਦ ਫਰੀ ਫਿਰੋਜ਼ਪੁਰ, ਫਰੀਦਕੋਟ, ਇਹਨਾਂ ਇਲਾਕਿਆਂ ਵਿੱਚੋਂ ਬੱਦਲਵਾਈ ਫਿਲਹਾਲ ਹਟੀ ਹੋਈ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਦਲਵਾਈ ਕਿੰਨਾ ਕੁ ਇਲਾਕਿਆਂ ਨੂੰ ਕਵਰ ਕਰਦੀ ਹੈ, ਤਾਂ ਜ਼ਰੂਰ ਅਸੀਂ ਵੀਡੀਓ ਬਣਾ ਕੇ ਤੁਹਾਡੇ ਨਾਲ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ ਜਾਂ ਲਾਈਵ ਹੋ ਕੇ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਅਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।